So hello friends, welcome to our Love Saroya channel.
Hello friends, welcome to Amar Love Saroya channel ਤੇ।
ਅਮਰ ਇਹ ਲਵ ਮੈਂ ਤੇ ਮੈਨੂੰ ਵਿੱਚੋਂ ਹੀ ਕੱਢ ਛੱਡਿਆ। ਤੇ ਅੱਗੇ ਅੱਗੇ ਮੈਂ ਅੱਗੇ ਮੈਂ ਅੱਗੇ ਮੈਂ ਕਹਿਣਾ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ ਤੇ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਸਰੋਇਆ ਸਾਡਾ ਹੈ। ਹਾਂ,
ਅੱਜ ਆਪਾਂ ਰੈਂਡਮਲੀ ਜਾ ਰਹੇ ਹਾਂ ਪਹਾੜਾਂ ਦੇ ਵਿੱਚ, ਦੇਖਦੇ ਹਾਂ ਕਿ Sunset ਹੁੰਦਾ ਦੇਖਣਾ ਸੀ, ਕਾਫੀ ਟਾਈਮ ਹੋ ਗਿਆ, ਤੇ ਉਹਦਾ ਅਮੇਜ਼ਿੰਗ ਜਿਹੜਾ ਕਿ ਆਪਾਂ ਕੁਦਰਤ ਦਾ ਨਜ਼ਾਰਾ ਕੈਪਚਰ ਕਰਾਂਗੇ।
ਯੈਸ,
ਰਸਤੇ 'ਚ ਤੁਹਾਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਮਿਲੀਆਂ ਉਹ ਵੀ ਦਿਖਾਉਂਦੇ ਜਾਵਾਂਗੇ। ਤੇ ਫਿਲਹਾਲ ਤੇ ਆਪਾਂ ਸਿਟੀ ਦੇ ਵਿੱਚੋਂ ਦੀ ਲੰਘਦੇ ਪਏ ਹਾਂ। ਇਹਦੇ ਨਾ ਅਗਲੇ ਪਾਸੇ ਜਾ ਕੇ ਮੈਨੂੰ ਜਿੱਥੋਂ ਤੱਕ ਲੱਗਦਾ ਵਾਈਨਰੀਆਂ ਆ ਜਾਣੀਆਂ ਨੇ, ਜਿਹਦੇ 'ਚੋਂ ਵਾਈਨ ਬਣਦੀ ਨਾ। ਜਿੱਦਾਂ ਤੁਸੀਂ ਇੱਧਰ ਆ ਦੇਖ ਰਹੇ ਨਾ, ਇਹ ਅੰਗੂਰ ਆ ਸਾਰੇ, ਤੇ ਆ ਫਿਰ ਹੁਣ ਹਾਂ ਚੈਰੀਆਂ ਆ ਗਈਆਂ।
black, red, black.
Yes, ਅੱਗੇ ਵਾਈਨਰੀਆਂ ਵੀ ਆ। ਇੱਕ ਦਿਨ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ, ਵਾਈਨ ਕਿੱਦਾਂ ਬਣਦੀ ਆ ਉਹ ਉਹਦਾ ਪ੍ਰੋਸੈਸ ਵੀ ਦਿਖਾਵਾਂਗੇ। ਟਾਈਮ ਕੱਢ ਕੇ ਉੱਧਰ ਵੀ ਜਾਂਦੇ ਆ। ਤੇ ਫਿਲਹਾਲ ਪਹਾੜਾਂ ਵਾਲੇ ਪਾਸੇ ਨਿਕਲੀਏ। ਰਾਹ 'ਚ ਲੈ ਲਈ ਆਪਾਂ ਬ੍ਰੇਕ, ਤੇ ਕਿਉਂਕਿ ਹੁਣ ਬਿਲਕੁਲ ਇੱਥੇ ਲਾਗੇ ਜਾਣਾ ਆਪਾਂ, ਉਹ ਸਾਹਮਣੇ ਪਹਾੜ ਦੇਖਦੇ ਪਏ ਨਾ, ਉੱਧਰ ਜਾਣਾ। ਤੇ ਸ਼ਾਇਦ ਬੈਕ ਸਾਈਡ ਤੇ ਲੇਕ ਵੀ ਆ ਜਾਂ ਪਤਾ ਨਹੀਂ ਹੈਗੀ ਕਿ ਨਹੀਂ, ਉਹ ਗੂਗਲ ਮੈਪ 'ਚ ਤੇ ਦਿਖਾ ਰਿਹਾ ਵਾ। ਤੇ ਮੈਂ ਕਿਹਾ ਚਲੋ ਵਿਊ ਕੈਪਚਰ ਕਰੀਏ। ਇਹ ਆ ਅੰਗੂਰਾਂ ਦਾ ਖੇਤ ਹਨਾ, ਤੇ ਜਿੱਦਾਂ ਕੋਈ ਰੈੱਡ ਹੁੰਦੇ, ਕੋਈ ਬਲੈਕ ਬਲੈਕ ਹੁੰਦੇ, ਫਿਰ ਉਸ ਹਿਸਾਬ ਨਾਲ ਉਹਨਾਂ ਦੀ ਵਾਈਨ ਨਿਕਲਦੀ ਆ। ਉਹ ਦੂਰ ਤੱਕ ਦੇਖੋ, ਉਹ ਉੱਤੇ ਪਹਾੜਾਂ ਦੇ ਵਿੱਚ ਵੀ ਜਿੱਦਾਂ ਇੰਡੀਆ ਦੇ ਵਿੱਚ ਬਣਾਏ ਹੁੰਦੇ ਨਾ, ਪਹਾੜਾਂ ਦੇ ਵਿੱਚ ਵੀ ਖੇਤ ਉੱਪਰ ਥੱਲੇ ਉੱਪਰ ਥੱਲੇ ਕਰਕੇ ਉੱਦਾਂ ਕੀਤਾ ਹੋਇਆ। ਪਾਣੀ ਲਾਉਣ ਡੇ ਇਹਨਾਂ ਲੱਗਦਾ, ਤੁਪਕਾ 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 ਤੁਪਕਾ। ਬਾਕੀ ਚਲੋ, ਤੇ ਜਿਹੜੇ ਪਹਿਲਾਂ ਜਦੋਂ ਕਹਿੰਦੇ ਹੁੰਦੇ ਸੀ ਵੀ ਤਾਰਾਂ ਨਹੀਂ ਹੁੰਦੀਆਂ ਨਾ, ਸਾਰਾ ਕੁਝ ਹੁੰਦਾ ਇੱਥੇ। ਇਹ ਸਭ ਉਹ ਜਿੱਦਾਂ ਕਹਿੰਦੇ ਸੀ ਨਾ ਨਾ ਉੱਥੇ ਤੇ ਥੁੱਕਣ ਤੇ ਜੁਰਮਾਨਾ ਪੈਂਦਾ ਆ, ਥੁੱਕੀ ਦਾ ਵੀ ਇਹ ਸਾਰਾ ਕੁਝ ਹੁੰਦਾ। ਇਹ ਇਹ ਵੀ ਦੂਜਾ ਹੀ ਇੰਡੀਆ ਇੱਕ ਹਿਸਾਬ ਦਾ, ਲੇਕਿਨ ਚਲੋ ਵਧੀਆ এনवायरमेਂਟ ਵਧੀਆ।
ਕੂੜਾ ਨਹੀਂ ਸੁੱਟਦੇ, ਸਭ ਕੁਝ ਹੁੰਦਾ।
ਹੁਣ ਕਿੱਦਾਂ ਕਿ ਆਹੋ
ਹਾਂ, ਆਹ ਵੇਖੋ ਇੰਡੀਆ ਵਾਂਗ ਹੀ ਆ ਇਹ ਜਿਹੜਾ ਆ ਜਿਹੜਾ ਬਿਜਲੀ ਵਾਲਾ।
ਸਿਰਫ ਇੱਧਰ ਨੂੰ ਗੋਰੇ ਵਾ, ਸਿਰਫ
ਹੂੰ
ਇਹ ਜਿਹੜੇ ਆਪਣੇ ਜਰਾ ਕੋ ਦੂਸਰੇ ਐਲੂਮੀਨੀਅਮ ਦੇ ਸ਼ਾਇਦ ਬਣੇ ਹੁੰਦੇ ਆ,
ਇੱਧਰ ਨੂੰ ਗੋਰੇ ਆ,
ਆ ਇੱਥੇ ਜ਼ਿਆਦਾਤਰ ਲੱਕੜ ਦੇ ਹੁੰਦੇ ਆ, ਮੋਸਟਲੀ ਲੱਕੜ ਦੇ ਖੰਭੇ ਹੁੰਦੇ ਆ।
ਇਹ ਲੱਕੜ ਦੇ ਹੁੰਦੇ ਜ਼ਿਆਦਾਤਰ। ਹਾਂ, ਲੱਕੜ ਦੇ ਹੁੰਦੇ।
ਕੀ ਕਹਿ ਰਿਹਾ ਸੀ ਨੀਨੂ?
ਇੱਧਰ ਨੂੰ ਸਿਰਫ ਇਹ ਡਿਫਰੈਂਸ ਆ, ਇੱਧਰ ਨੂੰ ਗੋਰੇ ਹੁੰਦੇ ਆ, ਇੰਡੀਅਨ ਨਹੀਂ ਹੁੰਦੇ।
ਕੀ ਆ ਜੀ, ਚਲੋ ਅੱਗੇ ਕਰਦੇ ਆਪਣਾ ਸਫ਼ਰ ਸ਼ੁਰੂ ਹੁਣ ਅੱਗੇ ਨੂੰ।
ਆਪਾਂ ਜੀ ਪਹੁੰਚ ਗਏ ਆ ਜਿੱਥੇ ਆਪਾਂ ਸਨਸੈਟ ਵਿਊ ਵੇਖਣਾ, ਕੈਪਚਰ ਕਰਨਾ। ਤੇ ਪਹਿਲਾਂ ਤੁਹਾਨੂੰ ਹੁਣ ਦਿਖਾਈਏ। ਆ ਦੇਖੋ, ਇੱਥੇ ਕਾਫੀ ਫੈਮਿਲੀ ਆਉਂਦੀ ਆ ਇਸ ਟਾਈਮ ਤੇ। ਇੱਧਰ ਸਾਰੇ ਪਹਾੜ ਪਹਾੜ, ਫਿਰ ਇੱਧਰ ਆ ਥੱਲੇ ਨੂੰ ਆ, ਤੇ ਉਹ ਸਾਹਮਣੇ ਸੂਰਜ, ਤੇ ਇਹਦਾ ਬਹੁਤ ਵਧੀਆ ਵਿਊ ਹੋਣਾ ਜਦੋਂ ਡੁੱਬਣ ਲੱਗ ਪਿਆ। ਤੇ ਹੁਣ ਆਪਾਂ ਇੱਧਰ ਵਾਕ ਕਰਕੇ ਦੇਖਦੇ ਆ ਨੀਅਰ ਅਬਾਊਟ ਕੀ ਆ। ਸਨਸੈਟ ਹੋਣ ਨੂੰ ਟਾਈਮ ਸੀਗਾ ਤੇ ਆਪਾਂ ਥੋੜਾ ਅੱਗੇ ਐਕਸਪਲੋਰ ਕਰਨਾਗੇ। ਅੱਗੇ ਆਪਾਂ ਨੂੰ ਮਿਲ ਗਈ ਹੈ ਜੀ ਇਹਨਾਂ ਦੀ ਰਿਜ਼ਰਵਡ ਨੈਸ਼ਨਲ ਪਾਰਕ। ਪਹਾੜ ਆ, ਇਹ ਜੰਗਲ ਐਕਚੁਅਲੀ। ਉਹ ਹੁਣ ਮੈਨੂੰ ਜੇ ਮੈਂ ਲਾਗੇ ਚਲ ਗਿਆ ਤਾਂ ਨਾ ਭੱਜਣਾ। ਦੋ ਹਿਰਨ ਆ ਉੱਥੇ, ਜ਼ੂਮ ਕਰਦੇ ਆ। ਆ ਦੇਖੋ ਜੀ, ਹੁਣ ਜ਼ੂਮ ਕਰਕੇ ਤੁਹਾਨੂੰ ਪ੍ਰੋਪਰ ਦਿਖਾਤਾ ਹਿਰਨ। ਕਿਆ ਬਾਤ ਹੈ! ਇੱਕ ਦੋ ਸੀਗੇ, ਇੱਕ ਭੱਜ ਗਿਆ ਲੱਗਦਾ ਇਹਨਾਂ ਦੇ ਵਿੱਚੋਂ, ਸਾਈਡ ਨੂੰ ਹੋ ਗਿਆ। ਇਹਦੇ ਵਿੱਚ ਹਿਰਨ ਨਹੀਂ ਆ ਇਕੱਲੇ, ਹਿਰਨ ਵੀ ਆ ਤੇ ਹੋਰ ਵੀ ਜੰਗਲੀ ਜਾਨਵਰ ਆ, ਭਾਲੂ ਵਗੈਰਾ ਵੀ ਆ, ਲੇਕਿਨ ਇਸ ਟਾਈਮ ਤੇ ਨਹੀਂ ਆਉਣਾ ਕਿਸੇ ਨੇ ਕਿਉਂਕਿ ਇਹ ਨਾਈਟ ਨੂੰ ਬੰਦ ਕਰ ਦਿੰਦੇ ਆ।
ਪਤਾ ਨਹੀਂ ਮੈਂ ਇਸ ਟਾਈਮ ਤੇ ਨਾ ਵੀ
ਮੇਰੇ ਕਰਕੇ ਨਹੀਂ ਆਉਣਾ, ਬਸ ਮੇਨ ਗੱਲ ਇਹੋ ਹੀ ਆ ਕਿ ਮੇਰੇ ਕਰਕੇ ਨਹੀਂ ਆਉਣਾ। ਉਹ ਬੰਦ ਕਰ ਦਿੰਦੇ ਨਾ, ਅਹ, ਤਕਰੀਬਨ ਸਾਢੇ ਸੱਤ ਹੋ ਗਏ ਨਾ, ਹਾਂ, ਸਾਢੇ ਅੱਠ ਨੌ ਵਜੇ ਪਾਰਕ ਬੰਦ ਹੋ ਜਾਣੀ ਨਾ, ਫਿਰ ਉਸ ਟਾਈਮ ਤੇ ਘੁੰਮਦੇ ਫਿਰਦੇ ਰਹਿੰਦੇ ਹੋਣੇ ਆ।
ਸੱਤ ਵੀਹ।
ਤੇ ਇੱਧਰ ਨੂੰ ਇੱਕ ਪਾਸੇ ਲੇਕ, ਨਿਊਲ ਵੇਖ ਲਿਆ? ਅੱਛਾ, ਨਿਊਲ ਵੇਖ ਲਿਆ ਤੇ ਫਿਰ ਜਾਈਦਾ ਨਹੀਂ। ਇੱਕ ਤੇ ਮੈਂ ਆਪਣੇ ਨਾਲ ਬੰਦੇ ਡਰਪੋਕ ਲੈ ਆਇਆ ਤੇ ਕਰਾਂਗੀ, ਤੇ ਗੱਡੀ 'ਚ ਨਹੀਂ ਬਾਹਰ ਨਿਕਲਣ ਦੇਣ ਦੇ, ਤੇ ਮੈਂ ਰਹਿ ਸਕਦਾ ਇੰਨਾ ਸੋਹਣਾ ਵਿਊ ਹੋਵੇ, ਥੱਲੇ ਪਾਣੀ, ਆਹਾ ਹਾ। ਅੱਗੇ ਜਾ ਕੇ ਵੇਖਦੇ ਆ ਕੀ ਸੀਨ ਆ। ਚਲੋ ਹੁਣ ਆਪਾਂ ਚੱਲਦੇ ਆਂ ਥੱਲੇ ਨੂੰ ਤੇ ਥੱਲੇ ਲੇਕ ਦੇ ਕੋਲ ਚੱਲਦੇ ਆਂ।
ਥੱਲੇ ਵੀ ਗੱਡੀਆਂ ਲੱਗੀਆਂ ਵਾ।
ਥੱਲੇ ਵੀ ਗੱਡੀਆਂ ਹੈਗੀਆਂ,
ਉਹ ਵੇਖ, ਲੱਗੀ ਹੋਈ ਇੱਕ ਗੱਡੀ ਥੱਲੇ।
ਪਰ ਪਤਾ ਨਹੀਂ, ਆਪਾਂ ਚਲੋ ਵਾਕ ਕਰਕੇ ਜਾਂਦੇ ਆਂ, ਵਾਕ ਕਰਨ ਦਾ ਆਪਣੇ ਵੱਖਰਾ ਮਜ਼ਾ ਆ।
ਮੈਨੂੰ ਤਾਂ ਨਹੀਂ ਪਤਾ।
ਲੱਕੜ ਵੀ ਆ।
ਹਾਂਜੀ, ਨੀਨੂ ਦਾਦਾ ਵਾ ਗੰਦਾ ਆ।
ਮੈਨੂੰ ਤਾਂ ਨਹੀਂ।
ਉਤਰ ਗਏ ਆ ਸਾਰੀਆਂ ਪੌੜੀਆਂ, ਕਿੰਨੀਆਂ ਹੀ ਪੌੜੀਆਂ ਨੇ ਤੇ ਬੰਦਾ ਕਿੰਨੀਆਂ ਕੁ ਉਤਰੇ, ਥੱਕ ਜਾਈਦਾ।
There are people.
ਤੇ ਇਹ ਏਰੀਆ ਬਣਾਇਆ ਇਹਨਾਂ ਨੇ ਸਵਿਮਿੰਗ ਕਰਨ ਵਾਸਤੇ, ਬੋਟਿੰਗ ਕਰਨ ਵਾਸਤੇ।
ਲੈਂਡ ਵੀ ਸੀ।
ਤੇ ਆਪਾਂ ਥੋੜੀ ਦੇਰ ਇੱਥੇ ਹੁਣ ਆਪਣਾ ਟਾਈਮ ਸਪੈਂਡ ਕਰਦੇ ਹਾਂ, ਫਿਰ ਇਹ ਤੋਂ ਬਾਅਦ ਤੁਹਾਨੂੰ ਲੈ ਜਾਵਾਂਗੇ ਸਿੱਧਾ ਜਿੱਥੇ ਸੂਰਜ ਨੇ ਡੁੱਬਣਾ, ਉਹ ਵਿਊ ਦੇਖਾਂਗੇ ਮੇਨ, ਜਿਹਦੇ ਵਾਸਤੇ ਆਪਾਂ ਦੇਖ ਕੇ ਆਏ ਹਾਂ।
ਹਾਏ, ਮੈਨੂੰ ਠੰਡੀ ਬਹੁਤ
ਠੰਡ ਲੱਗਦੀ? ਓਹੋ, ਜੈਕਟ ਨਹੀਂ ਕੱਢੀ ਗੱਡੀ ਚੋਂ?
ਪਾਪਾ, ਮੇਰੀ ਸ਼ੈਤਾਨੀ ਰਿਕਾਰਡ ਕਰਿਓ।
ਤੇਰੀਆਂ ਸ਼ੈਤਾਨੀਆਂ ਰਿਕਾਰਡ ਕਰਨ? ਕੀ ਸ਼ੈਤਾਨੀਆਂ ਕਰਨ ਲੱਗਾ ਤੂੰ? ਮੈਂ ਰਿਕਾਰਡ ਕਰ ਲੈਣਾ ਭਾਊ। ਉਹ ਸੂਰਜ ਇੱਧਰ ਆ ਗਿਆ ਵਾ, ਪਹਿਲਾਂ ਤਾਂ ਪਰਲੇ ਬੰਨੇ ਸੀ। ਹਾਂਜੀ, ਕੀ ਸ਼ੈਤਾਨੀਆਂ ਰਿਕਾਰਡ ਕਰੀਏ ਤੇਰੀਆਂ?
ਹੌਲੀ ਹੌਲੀ ਉਹਨੇ
ਉੱਪਰ ਚੱਲਣਾ। ਉੱਪਰ ਪਤਾ ਕੌਣ ਬੈਠਦੇ?
ਕੌਣ?
ਜਿਹੜੇ ਵਾਚ ਕਰਦੇ।
ਤੂੰ ਹੁਣ ਵਾਚਮੈਨ ਬਣ ਗਿਆ?
I don't.
ਨਹੀਂ, ਉਹਨਾਂ ਨੂੰ ਲਾਈਫ ਗਾਰਡ ਕਹਿੰਦੇ ਆ ਵੈਸੇ ਨਾ।
ਹੂੰ ਲੱਗ
ਪਰ ਵਾਚ ਹੀ ਕਰਦੇ ਆ ਉਹ।
ਆਹੋ, ਪਰ ਉਹਨਾਂ ਨੂੰ ਕਹਿਣ ਦੀ ਗੱਲ ਕੀਤੀ ਵੀ ਲਾਈਫ ਗਾਰਡ ਕਹਿੰਦੇ ਉਹਨਾਂ ਨੂੰ।
ਮੈਨੂੰ ਠੰਡ ਲੱਗ।
ਜੈ ਹਵਾ ਹੀ ਬੜੀ ਤੇਜ਼ ਆ ਤੇ ਜੈਕਟ ਭੁੱਲ ਆਏ ਦੋਵੇਂ ਘਰੇ, ਤਾਂ ਹੁਣ ਠਰੂ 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 ਕਰਨ ਦੇ।
ਘਰੇ ਨਹੀਂ, ਗੱਡੀ ਚ।
ਠੰਡ ਹੈ ਹੀ ਬੜੀ, ਗੱਡੀ 'ਚ ਪਈਆਂ ਵਾ, ਪਤਾ ਹੀ ਸੀ ਆਪਾਂ।
ਸੌਰੀ, ਗੱਡੀ 'ਚ। ਸੌਰੀ ਸ਼ਕਤੀਮਾਨ, ਮਾਫੀ ਦੇ ਦਿੱਤੀ ਜਾਵੇ ਜੇ ਮੇਰੇ ਮੂੰਹ ਘਰ ਨਿਕਲ ਗਿਆ।
ਓਏ, ਮੇਰੀ
ਆਏ ਓਏ ਨਹੀਂ, ਮੇਰੀ ਗੰਦਿਆ ਨਾ, ਆ ਵੇਖ ਲੈ ਓਏ ਗਧੇ, ਨਾ ਨਾ ਕਰ। ਸਾਰੀ ਟੀ-ਸ਼ਰਟ ਦੇ ਵਿੱਚ ਹੱਥ ਪਾਉਂਦਾ ਵਾ, ਸਾਰੀ ਠੰਡੇ ਠੰਡੇ ਹੱਥ ਲਾਉਣ ਆਉਂਦਾ। ਚੱਲੀਏ, ਚਲੋ ਇਹਨੂੰ ਠੰਡ ਲੱਗਦੀ ਪਈ ਆ, ਆਪਾਂ ਬੈਕ ਚੱਲਦੇ ਆ ਹਿੱਲ ਦੇ ਉੱਤੇ, ਕਿਉਂਕਿ ਤੀਹ ਮਿੰਟਸ ਲੱਗਦਾ ਇੱਥੋਂ ਲੱਗ ਜਾਣੇ ਡਰਾਈਵ ਕਰਦੇ ਕਰਦੇ। ਤੇ ਫਿਰ ਜਿਹੜਾ ਮੇਨ ਆਪਣਾ ਨਜ਼ਾਰਾ ਆ ਆਹ ਵਾਲਾ, ਉਹ ਨਾ ਖੁੱਸ ਜਵੇ ਜਿਹਦੇ ਕਰਕੇ ਆਏ ਆ। ਚਲੋ ਜੀ, ਲਾਗੇ ਹੋ ਕੇ ਮਿਲ ਹੀ ਗਿਆ। ਅੱਗੇ ਕੀ ਹੋਇਆ ਕਿ ਮੈਂ ਨਾ ਗੱਡੀ ਦੀ ਬਾਰੀ ਬੰਦ ਕੀਤੀ, ਉਹਨੇ ਹਾਰਨ ਵੱਜ ਗਿਆ ਤੇ ਭੱਜ ਗਿਆ। ਇਹੋ ਹੀ ਸੀਗਾ ਸੇਮ ਵਾਲਾ। ਕਿੰਨਾ ਸੋਹਣਾ ਵਾ, ਵਾਹ।
ਲਾਈਫ 'ਚ ਪਹਿਲੀ ਵਾਰੀ ਦੇਖਿਆ ਹਿਰਨ। ਹਾਂਜੀ ਨੀਨੂ, ਕਿੱਦਾਂ ਰਿਹਾ ਵਿਊ ਤੁਹਾਡਾ? ਵਿਊ ਵੇਖ ਕੇ ਮਜ਼ਾ ਆਇਆ? ਹਿਰਨ ਵੇਖ ਕੇ ਮਜ਼ਾ ਆਇਆ?
ਉਹ ਤਾਂ ten out of ten, ਬਾਕੀ ਸਿਰਫ ten out of zero.
ਉਹ ਅੰਦਰ ਚਲਾ ਗਿਆ ਹੋਰ।
ਭੱਜ ਗਿਆ ਅੰਦਰ? ਆਹੋ, ਉਹ ਭੱਜਣ ਲੱਗ ਪਿਆ ਹੁਣ ਅੰਦਰ ਨੂੰ। ਲਓ ਜੀ, ਪਹੁੰਚ ਗਏ ਦੁਬਾਰਾ ਫੇਰ ਉਸੇ ਜਗ੍ਹਾ ਤੇ, ਤੇ ਟਾਈਮ ਤੇ ਕਾਫੀ ਹੋ ਗਿਆ, ਲੇਕਿਨ ਆਹ ਸੂਰਜ ਸਾਹਿਬ ਹਜੇ ਛਿਪੇ ਨਹੀਂ, ਲੇਕਿਨ ਵਿਊ ਤੁਸੀਂ ਦੇਖੋ ਕਿੰਨਾ ਸੋਹਣਾ ਆ ਰਿਹਾ। ਤੇ ਇੱਕ ਪਾਸੇ ਆਪਾਂ ਆ ਜਵਾਨ ਨੂੰ ਸੈਟਅਪ ਕਰਤਾ ਹੈ ਕਿ ਇਹ ਕੈਪਚਰ ਕਰਦਾ ਰਹੂਗਾ ਸੂਰਜ ਕਿੱਦਾਂ ਥੱਲੇ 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 ਜਾਣ ਡਿਆ। ਲਓ ਜੀ, ਪੈ ਚੱਲਾ ਹਨੇਰਾ। ਅੱਛਾ, ਗਾਂ ਆ, ਮੈਂ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਇਹਦੇ ਚ ਆਡੀਓ ਕੈਪਚਰ ਹੋਈ ਕਿ ਨਹੀਂ। ਅਰੇ ਬੈ ਬੈ।
ਮੈਂ ਵੀ ਦੇਖ।
ਤੇ ਇਹ ਦੇਖਣ ਨੂੰ ਹਜੇ ਵੀ ਲਾਈਟ ਲੱਗਦੀ ਪਈ, ਲੇਕਿਨ ਆਲਮੋਸਟ ਹਨੇਰਾ ਹੀ ਹੋ ਗਿਆ ਵਾ। ਤੇ ਸੂਰਜ ਕਿਉਂਕਿ ਉਹ ਉਧਰ ਹੈ ਨਾ ਉੱਪਰ, ਥੋੜਾ ਥੱਲੇ ਬੜੀ ਤੇਜ਼ੀ ਨਾਲ ਥੱਲੇ ਜਾਂਦਾ ਪਿਆ।
ਆ ਦੇਖੋ।
ਏਦਾਂ ਦੇਖਦੇ ਵੇਖਦੇ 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 ਇਹਨੇ ਥੱਲੇ ਗਿਆ ਪਿਆ ਹੋਣਾ। ਦੇਖੋ ਸਹੀ ਕਿੱਡੀ ਤੇਜ਼ੀ ਨਾਲ ਥੱਲੇ ਜਾਂਦਾ ਪਿਆ।
ਪਾਪਾ, ਚਲੋ।
ਹਾਂ, ਵਾਹ ਜੀ ਵਾਹ।
ਓਮ ਨਮः ਸ਼ਿਵਾय।
ਇਹ ਮਿੰਟੋ ਮਿੰਟੀ ਏਦਾਂ ਮੈਂ ਜਿਹਨੂੰ ਵੀਡੀਓ ਨੂੰ ਸਟਿਲ ਵੀ ਰੱਖਾਂਗਾ ਨਾ, ਆ ਵੇਂਦੇ ਵੇਂਦੇ ਹਨੇਰਾ ਪੈ ਜਾਣਾ, ਦੇਖ ਲਿਓ। ਉਹ
ਆਪਾਂ ਨੂੰ ਹਨਾ ਵੈਸੇ ਵੇਖਣ ਚ ਕਿੰਨਾ ਟਾਈਮ ਲੱਗਾ ਵਾ, ਪਰ ਜਦੋਂ ਛ- ਇੱਕਦਮ ਛਿਪਿਆ ਨਾ, ਨੀਚੇ ਗਿਆ, ਉਹ ਤੇ ਬਿਲਕੁਲ
ਹੂੰ
ਉਹ ਜਾਂਦਾ ਪਿਆ।
ਫਾਸਟਲੀ ਜਿੱਦਾਂ ਹਨਾ ਨੀਚੇ,
ਦੇਖ ਦੇਖ ਦੇਖ, ਤਾਂ ਹੀ ਮੈਂ ਕਹਿੰਦਾ ਮੈਂ ਵੀਡੀਓ ਮੈਂ ਮੈਂ ਬੰਦ ਨਹੀਂ ਕਰਨੀ, ਸਟਾਪ ਕਰਨੀ। ਉਹ ਵੇਖ ਕਿੰਨੀ ਫਾਸਟ ਜਾਂਦਾ ਪਿਆ।
ਫਾਸਟਲੀ ਥੱਲੇ ਚਲੇ ਗਏ ਹਨਾ।
ਵਾਓ, ਚਲੋ ਜੀ, ਡਨ।
ਹੁਣ ਮੋੜ ਕਿੱਥੇ ਨੂੰ ਗਿਆ?
ਆਲਮੋਸਟ ਹਨੇਰਾ ਹੋ ਗਿਆ ਆਲਮੋਸਟ।
ਨਹੀਂ, ਅਗਲੇ ਪਾਸੇ ਦਿਸਦਾ ਵਾ ਜਿਹੜੇ, ਹਾਂ।
ਮਤਲਬ ਕਿ ਆਹ ਜਿਹੜੀ ਪਹਾੜੀ ਤੋਂ ਪਰਲੇ ਬੰਨੇ ਉਹ ਹੋ ਗਈ ਨਾ ਉੱਚੀ ਚੋਟੀ ਤੇ, ਲੇਕਿਨ ਇੰਨਾ ਫਰਕ ਨਹੀਂ ਪੈਣਾ, ਇੱਕ ਦੋ ਮਿੰਟ ਇੱਕ ਦੋ ਮਿੰਟ ਦਾ ਹੀ ਫਰਕ ਹੋਣਾ, ਜ਼ਿਆਦਾ ਨਹੀਂ ਹੋਣਾ।
ਹਾਂ, ਦਿਸਦਾ, ਉੱਥੋਂ ਦਿਸਦੇ ਹੋਣਗੇ ਹਜੇ ਵੀ।
ਇਹ ਸਨਸੈਟ ਆ।
ਹੁਣ ਕਿਸੇ ਹੋਰ ਕੰਟਰੀ ਚ ਨਿਕਲ ਗਏ
ਹੋਰ ਉਹਨੇ ਕਿਹੜਾ ਵੀਜ਼ਾ ਲੈਣਾ।
ਸੂਰਜ ਕਿਸੇ ਹੋਰ
ਚਲੋ,
ਇਹ ਹੁਣ ਇੰਡੀਆ 'ਚ ਜਾਂਦਾ ਪਿਆ, ਇੰਡੀਆ, ਬਾਕੀ ਸਾਰੇ ਸਾਰੇ ਕੰਟਰੀ।
ਕੰਟਰੀ ਚ ਚਲਾ ਗਿਆ। ਇੰਡੀਆ ਚ ਤੇ ਹੋ ਗਿਆ ਉੱਥੇ ਤੇ ਇੰਡੀਆ ਚ ਚੱਲ।
ਇੰਡੀਆ 'ਚ ਚੜ ਗਿਆ ਸੇਮ। ਤੇ ਚਲੋ ਜੀ, ਉਮੀਦ ਸਾਨੂੰ ਇਹੋ ਹੀ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਗੀ।
ਟਨ ਟਨ ਟਨ।
ਹਾਂ, ਇੰਨੀ ਠੰਡ ਚ ਬਣਾਈ ਆ। ਇਸ ਟਾਈਮ ਬਹੁਤ ਠੰਡ ਹੋ ਗਈ, ਗਰਮੀ ਚ ਆਏ ਸੀ, ਪਰ ਹੁਣ ਠੰਡ ਹੋ ਗਈ ਆ।
ਹਾਂ, ਦੇਖੋ, ਮੈਂ ਹੁਣ ਜੈਕਟ ਨਹੀਂ ਪਾਈ ਸੀ, ਹੁਣ ਮੈਂ ਜੈਕਟ ਪਾਈ ਆ।
ਹੂੰ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵੀਡੀਓ ਜਲਦੀ, ਉਦੋਂ ਤੱਕ ਲਈ।
Bye bye.
Bye bye.